ਜੀ ਇੱਕ ਸੈਂਟਰ ਸਰਕਾਰ ਨੂੰ ਅਪੀਲ ਹੈ, ਜੇ ਕੋਈ ਛੜਾ ਮੁੰਡਾ ਮਰ ਗਿਆ ਤਾਂ ਉਹਨਾਂ ਦੇ ਕਤਲ ਦਾ ਇਲਜ਼ਾਮ ਇਹਨਾਂ ਜੁੰਮੇ ਲੱਗੇ, ਕਿਉਂਕਿ ਯਾਰ ਚੰਗੇ ਚੰਗੇ ਮੁੰਡੇ ਫਿਰਦੇ ਆ, ਚੰਗੇ ਭਲੇ ਮੁੰਡੇ ਫਿਰਦੇ ਆ ਜਿਨ੍ਹਾਂ ਦੇ ਵਿਆਹ ਨਹੀਂ ਹੋ ਰਹੇ। ਤੇ ਆ ਕਾਲੇ ਪੀਲੇ ਜੇ ਮੇਰੇ ਵਰਗੇ ਯਾਰ, ਇਹ ਪਹਿਲਾਂ ਵਿਆਹੇ ਜਾਂਦੇ, ਇਹਨਾਂ ਦੇ ਇੱਕ ਇੱਕ ਵਿਆਹ ਨਹੀਂ, ਇਹਨਾਂ ਦੇ ਤਿੰਨ ਤਿੰਨ ਵਿਆਹ ਹੁੰਦੇ ਆ, ਪਤਾ ਨਹੀਂ ਕਿਉਂ ਯਾਰ। ਤੁਸੀਂ ਇਹ ਦੇਖੋ, ਪਿੰਡ ਦੇ ਵਿੱਚੋਂ ਜਿੱਡਾ ਮਲੰਗ ਬੰਦਾ ਹੋਊਗਾ, ਉਹਦੇ ਅੱਵਲ ਤਾਂ ਤਿੰਨ ਨਹੀਂ, ਦੋ ਤਾਂ ਵੱਟ ਤੇ ਹੀ ਪਏ ਆ, ਤੇ ਦੋਨੇ ਹੋਣਗੀਆਂ ਲਵ ਮੈਰਿਜ, ਕਿਉਂਕਿ ਕੁੜੀਆਂ ਨੂੰ ਖੰਡ ਖੰਡ ਕਹਿ ਕੇ ਸ਼ੂਗਰ ਹੋਣ ਵਾਲਾ ਕਰ ਦਿੰਦੇ ਆ ਪਤੰਦਰ, ਕਿਉਂਕਿ ਨਸ਼ੇ ਦੇ ਟੁੰਨ ਹੁੰਦੇ ਆ। ਤੇ ਜਦੋਂ ਫੋਨ ਲਾ ਲਿਆ ਉਹਨਾਂ ਨੇ, ਤੇ ਉਹਨਾਂ ਨੇ 2 ਘੰਟੇ ਫੋਨ ਕੱਟਣਾ ਨਹੀਂ। ਕੁੜੀਆਂ ਨੂੰ ਫੋਨ ਤੇ ਗੱਲਾਂ ਕਰਨ ਵਾਲਾ ਚਾਹੀਦਾ ਹੁੰਦਾ। ਮਗਰੋਂ ਪਤਾ ਲੱਗਦਾ ਜਦੋਂ ਵਿਆਹ ਕੇ ਆ ਜਾਂਦੀਆਂ, ਫਿਰ ਨਰੇਗਾ ਪਿੱਛੇ ਲੜਾਈ ਪੈਂਦੀ ਰਹਿੰਦੀ ਹੈ ਵੀ ਨਰੇਗਾ ਤੇ ਜਾਣਾ ਪੈਣਾ, ਨਹੀਂ ਤਾਂ ਘਰ ਦਾ ਨਹੀਂ ਖਰਚ ਚੱਲਣਾ, ਠੀਕ ਹੈ ਨਾ? ਵੀਡੀਓ ਵੱਧ ਤੋਂ ਵੱਧ ਗਰੁੱਪਾਂ ਵਿੱਚ ਸ਼ੇਅਰ ਕਰਿਓ ਤੇ ਪੂਰੀ ਜ਼ਰੂਰ ਦੇਖ ਕੇ ਜਾਇਓ, ਕਮੈਂਟ ਕਰ ਲਿਓ, ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ ਸਾਰੇ ਜਣਿਆਂ ਨੇ, ਠੀਕ ਹੈ ਨਾ? ਤੇ ਮੈਂ ਨਾ ਬਹੁਤ ਸਾਰੀਆਂ ਕੁੜੀਆਂ ਲੈ ਕੇ ਆਇਆ, ਇਹਨਾਂ 'ਚ ਦੇਖਿਓ ਕਿਤੇ ਕੋਈ ਸੋਡੇ ਏਰੀਏ ਦਾ ਜੋੜਾ ਤਾਂ ਨਹੀਂਗਾ। ਕਈ ਵਾਰੀ ਆਪਣੇ ਏਰੀਏ ਦਾ ਵੀ ਹੁੰਦਾ। ਤੇ ਜਿੰਨੇ ਕਾਲੇ ਪੀਲੇ ਜਿਹੇ ਆ ਯਾਰ, ਸਾਡੇ ਪਿੰਡ 'ਚ ਵੀ ਹੈਗੇ ਆ, ਸਾਰਿਆਂ ਦੇ ਕਿਸੇ ਦੇ ਦੋ ਵਿਆਹ, ਕਿਸੇ ਦੇ ਤਿੰਨ ਵਿਆਹ। ਤੁਸੀਂ ਵੀ ਜ਼ਰੂਰ ਦੱਸ ਕੇ ਜਾਇਓ ਜੇਕਰ ਇਹੋ ਜਿਹੇ ਕਾਲੇ ਪੀਲੇ ਜਿਹਿਆਂ ਦਾ ਸੋਡੇ ਵੀ ਵਿਆਹ ਹੋਇਆ ਵਿਆ ਦੋ ਦੋ ਤਿੰਨ ਤਿੰਨ। ਪਤੰਦਰਾ, ਜਿਹੜੇ ਚੰਗੇ ਮੁੰਡੇ ਆ, ਕੰਮ ਕਰਦੇ ਆ, ਉਹਨਾਂ ਕੋਲੇ ਫੋਨ ਕਰਨ ਦਾ ਟਾਈਮ ਨਹੀਂ ਹੁੰਦਾ, ਉਹਨਾਂ ਨਾਲ ਕੋਈ ਲਵ ਮੈਰਿਜ ਨਹੀਂ, ਉਹਨਾਂ ਦੀ ਅਰੇਂਜ ਮੈਰਿਜ ਤੱਕ ਨਹੀਂ ਹੁੰਦੀ ਯਾਰ ਉਹਨਾਂ ਦੀ। ਤੇ ਇਹਨਾਂ ਦੇ ਦੋ ਦੋ ਤਿੰਨ ਤਿੰਨ ਵਿਆਹ ਹੁੰਦੇ ਆ। ਕਿਉਂ ਹੁੰਦੇ ਆ, ਆਪਾਂ ਨੂੰ ਸਾਰਿਆਂ ਨੂੰ ਪਤਾ, ਕਿਉਂਕਿ ਇਹ ਵਿਹਲੜ ਹੁੰਦੇ ਆ, ਇਹਨਾਂ ਕੋਲੇ ਕੋਈ ਉਹ ਨਹੀਂ ਹੁੰਦਾ, ਠੀਕ ਹੈ ਗੱਲ ਕਿ ਨਹੀਂ? ਕੰਮ ਨਹੀਂ ਹੁੰਦਾ ਸਾਰਾ ਦਿਨ। ਜਦੋਂ ਕੁੜੀ ਨੇ ਫੋਨ ਲਾ ਲਿਆ, ਨਾਲ ਦੀ ਨਾਲ ਚੱਕ ਲੈਣਾ। ਕੁੜੀ ਨੂੰ ਐਂ ਲੱਗਦਾ ਵੀ ਇਹਦੇ ਨਾਲੋਂ ਵੱਧ ਮੈਨੂੰ ਪਿਆਰ ਕੋਈ ਨਹੀਂ ਕਰਦਾ। ਮੇਰਾ ਵੀਡੀਓ ਬਣਾਉਣ ਦਾ ਮਕਸਦ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਸਮਝਾਉਣਾ ਵੀ ਜਿਹਦੇ ਕੋਲੇ ਵਿਹਲਾ ਬੰਦਾ ਜਿਹੜਾ ਫੋਨ 24 ਘੰਟੇ ਤੁਹਾਨੂੰ ਫੋਨ ਤੇ ਲੱਗਿਆ ਰਹਿੰਦਾ, ਉਹ ਕਦੇ ਵੀ ਜ਼ਿੰਦਗੀ 'ਚ ਤੁਹਾਨੂੰ ਸੁੱਖ ਨਹੀਂ ਦੇ ਸਕਦਾ। ਜਿਹੜਾ ਬੰਦਾ ਕੰਮ ਕਰਦਾ, ਉਹਦੇ ਕੋਲੇ ਇੰਨਾ ਟਾਈਮ ਨਹੀਂ ਹੁੰਦਾ ਵੀ ਤੁਹਾਡੇ ਨਾਲ ਸਾਰਾ ਦਿਨ ਫੋਨ ਤੇ ਗੱਲਾਂ ਕਰੀ ਜਾਵੇ। ਚੱਜ ਦੇ ਮੁੰਡੇ ਦੇਖ ਲਿਆ ਕਰੋ ਪਿੰਡਾਂ ਦੇ ਵਿੱਚੋਂ, ਮਗਰੋਂ ਤੁਹਾਡੇ ਕਲੇਸ਼ ਪੈਂਦੇ ਰਹਿੰਦੇ ਆ। ਮਾਂ ਪਿਓ ਦੀ ਬੇਇੱਜ਼ਤੀ ਅਲੱਗ ਹੁੰਦੀ ਹੈ, ਤੁਹਾਡੀ ਬੇਇੱਜ਼ਤੀ ਅਲੱਗ ਹੁੰਦੀ ਹੈ, ਠੀਕ ਹੈ ਨਾ? ਕਿਉਂਕਿ ਜਦੋਂ ਪਹਿਲਾਂ ਤਾਂ ਤੁਸੀਂ ਦੇਖ ਲੈਂਦੇ ਹੋ ਵੀ ਇਹ ਸਾਨੂੰ ਨਾ ਜੀ ਬੱਲੇ ਬੱਲੇ ਬਹੁਤ ਲਵ you love you ਕਰਦਾ, ਸਾਰਾ ਦਿਨ ਮਿੱਠੇ ਸ਼ੂਗਰ ਫਲਾਨੇ ਧਿਉਂਕੇ ਔਂਕੇ ਬੁੱਗੇ ਕਹਿ ਕਹਿ ਕੇ ਪਹਿਲਾਂ ਤਾਂ ਤੁਹਾਨੂੰ ਐਨ ਜਮਾਂ ਤਰਲ ਪਦਾਰਥ ਵਰਗਾ ਕਰ ਦਿੰਦਾ। ਤੇ ਜਦੋਂ ਮਗਰੋਂ ਆ ਜਾਂਦੀ ਹੋ ਘਰੇ ਤੁਸੀਂ, ਆਟਾ ਨਹੀਂ ਹੁੰਦਾ, ਖੰਡ ਨਹੀਂ ਹੁੰਦੀ ਚਾਹ ਕਰਨ ਵਾਸਤੇ, ਚਾਹ ਗੁੜ ਨਹੀਂ ਹੁੰਦਾ, ਠੀਕ ਹੈ ਨਾ? ਫੇਰ ਤੁਹਾਨੂੰ ਦਿਹਾੜੀ ਕਰਨੀ ਪੈਂਦੀ ਹੈ, ਫੇਰ ਕਲੇਸ਼ ਹੁੰਦਾ, ਫਿਰ ਤਲਾਕ ਹੁੰਦਾ। ਉਹਦੇ ਨਾਲੋਂ ਚੰਗਾ ਪਹਿਲਾਂ ਹੀ ਸੰਭਲ ਜਿਆ ਕਰੋ, ਪਹਿਲਾਂ ਹੀ ਦੇਖ ਲਿਆ ਕਰੋ ਵੀ ਇਹ ਕਿਹੋ ਜਿਹੇ ਖਾਨਦਾਨ ਚੋਂ ਹੈ, ਠੀਕ ਹੈ ਨਾ? ਮੈਂ ਇੱਕ ਸਾਡੇ ਪਿੰਡ ਦੇ ਵਿੱਚ ਵੀ ਹੋਇਆ, ਅਗਲੇ ਕਹਿੰਦੇ ਜ਼ਿਮੀਂਦਾਰਾਂ ਦੀ ਕੁੜੀ ਗਰੀਬ ਘਰੇ ਵਿਆਹ ਕੇ ਆ ਗਈ। ਜਦੋਂ ਆ ਗਈ ਵਿਆਹ ਕੇ, ਅਗਲੇ ਕਹਿੰਦੇ ਬਈ ਨਰੇਗਾ ਦਾ ਕਾਰਡ ਤਾਂ ਬਣਾਉਣਾ ਪੈਣਾ, ਉਹ ਇੱਥੇ ਕੋਈ ਜੱਟਾਂ ਜੁੱਟਾਂ ਦੀ ਨਹੀਂ ਆ, ਇੱਥੇ ਕੋਈ ਸਰਦਾਰਾਂ ਦੀ ਨਹੀਂ। ਫਿਰ ਉਹ ਅੱਜ ਤਲਾਕ ਤੇ ਪਹੁੰਚੀ ਪਈ ਹੈ ਗੱਲ। ਵੀਡੀਓ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰ ਦਿਓ।
ਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਯਾਰ, ਕਮੈਂਟ ਤੁਹਾਡਾ ਬਹੁਤ ਜ਼ਰੂਰੀ ਹੁੰਦਾ, ਠੀਕ ਹੈ ਗੱਲ ਕਿ ਨਹੀਂ? ਜਦੋਂ ਤੁਸੀਂ ਕਮੈਂਟ ਨਹੀਂ ਕਰਦੇ, ਫਿਰ ਐਂ ਜੇ ਲੱਗਦਾ ਖਾਣੀ ਸਾਥੋਂ ਵੀਡੀਓ 'ਚ ਕਸਰ ਰਹਿ ਗਈ ਕੋਈ। ਕਮੈਂਟ ਜ਼ਰੂਰ।